ਕਹੇ ਰਾਜਾ ਨਾ ਮਾਰਾ ਜੇ ਨਾ ਮਾਰੂਆ ਖੋਲ ਤੇ ਇਹ ਬੂਆ ਖੋਲ ਦੇ ਮਰ ਜਣਾ ਕਹੇ ਨਾ ਕਹਿੰਦੀ ਮਰ ਜੇ ਮਰ ਜੇ ਮਾਰ ਦੇ ਮਾਰ ਦੇ ਰਹੀ ਹੈ ਜੋ ਹੈਗਾ ਮਾਰ ਦੇ ਮਾਰ ਦੇ ਆ ਜੇ ਨੂੰ ਮਾਰ ਮਾਰ ਇਹਨੂੰ ਅਹੀਂ ਜੇ ਅਹੀਂ ਥੋੜੇ ਮਾਰੇ ਬੂਆ ਨੂੰ ਤੇ ਫੇਰ ਇਹਨੇ ਬੜੀ ਮੁਸ਼ਕਲ ਆਹੀ ਥੋੜੇ ਮਾ ਕੇ ਬੂਆ ਖਲਾਇਆ ਰਖੋ ਤੇ ਇਹਨਾਂ ਚਾਤੀਆਂ ਵਾ ਲੀਆਂ ਆ ਕਹ ਕੇ ਦੰਗਿਆਂ ਦੇ ਆਪਣੇ ਪਾਏ ਉਹਦੇ ਕੱਪੜੇ ਜੇ ਪਾਟੇ ਹੀ ਭੁਲੇੜ ਕੇ ਤੇ ਥਲੇ ਸੌਂਦੇ ਜਿਹੜੇ ਨਵੇਂ ਕੱਪੜੇ ਬਾਬਾ ਕੱਢੇ ਉਹਨੂੰ ਪਾ ਲੀਂ ਪੰਜ ਬੜੀ ਜਿਹਨਾਂ ਨੂੰ ਮਾਰ ਕੇ ਕੁੱਟੇ ਕੇ ਭੇਜਿਆ ਫੇਰ ਇਹ ਭੇਜ ਦਿੰਦੇ ਆ ਚਾਰ ਬੰਦੇ ਵਿੱਚ ਪੈ ਜਾਂਦੇ ਸੀ ਜੀ ਆਪਣ ਦੇ ਰਿਭ ਲੋ ਉਹ ਯਾਰ ਤੂੰ ਦੱਸ ਰਿਹਾ ਕਿ ਕੀ ਗੱਲ ਹੋਈ ਉਹ ਗਲੀ ਦਾ ਵੀ ਨਹੀਂ ਪਤਾ ਹੋਣਾ ਯਾਰ ਨੂ ਡਾਡੀ ਨੇ ਬੋਲ ਜੀ ਅੱਜ ਤੁਹਾਡੇ ਨਾਲ ਚੱਲਿਆ ਦੱਸਦੇ ਕੀ ਹੋਇਆ ਮਾਰਕਟ ਆਈ ਹੀ ਆ ਕਿਹਨੇ ਵੱਲੋਂ ਕੀਤੀ ਗਈ ਹੈ 10 ਕਿੰਨੇ ਜਿਹੜਾ ਮਾਰਿਆ ਤੁਹਾਨੂੰ ਸਲਾਮ ਮਾਨ ਜੀ 10 10 ਨਾ ਨਾ ਤੇ ਕੋਲ ਕਨੇ ਮਾਰਿਆ ਘਾੜ ਵਾਲੇ ਦਾ ਨਾਮ ਹੀ ਆਉਹ ਉਹਨੇ ਕਿਹਨੇ ਦਾਨੀ ਕਿਉਂ ਪਈ ਆ ਉਹ ਤੋਂ ਪਹਿਲੇ ਵੀ ਤੁਹਾਨੂੰ ਕੁਝ ਸੀ ਹਾਂਜੀ ਹਾਂਜੀ ਕਿਹਨੇ ਵਿਆਹ ਨੂੰ ਗ੍ਰੀਟਰ ਹੋ ਗਈ ਆ ਜੀ 8 ਮਹੀਨੇ ਹਾਂ ਜੀ ਤੇ ਸ਼ੁਰੂ ਤੋਂ ਇਹੀ ਇਹੀ ਕਿਸ ਤਰ੍ਹਾਂ ਹਾਂ ਜੀ ਅੱਜ ਕੀ ਹੋਇਆ ਤੁਹਾਡਾ ਅੱਜ ਕੀ ਗੱਲ ਹੋਈ ਜੀ ਅੱਜ ਕੁਛ ਨਹੀਂ ਹੋਈ ਆਪੇ ਆਈਏ ਤੇ ਨਨਾਨੂ ਤੇ ਗੱਲਾਂ ਬਣਾਣ ਲੱਪੇ ਤੁਹਾਡਾ ਕਿਨੇ ਬਚਾਇਆ ਤੁਹਾਨੂੰ ਕਿਨੇ ਬਚਾਇਆ ਜੀ ਅੱਜ ਤੁਹਾਨੂੰ ਗਲੀ ਵਾਲਿਆਂ ਨੇ ਜਿਤਨਾ ਜਿਹੜੀ ਹਾਲਾਤ ਵਿੱਚ ਜੀ 10 ਕਪੜੇ 10 ਛੋਖ ਲਾਤੀ ਗੀ ਕੰਮਰੇ ਉਹ ਆਹ ਕਪੜੇ ਪਾੜ ਕੇ ਪਾ ਰਿਆ ਆਹ 10 ਦਾ ਜੋ ਆਹ ਦਸ ਹੀ ਤਾਂ ਹੁੰਦਾ ਵਾ ਉਹ ਦਸਰਾਂ ਦਸਰਾਂ ਨਹੀਂ ਆਇਆ ਮੈਂ ਬੋਲ ਵੀ ਤੈਨੂੰ ਸ਼ਰਮ ਆਈ ਤੇ ਤੈਨੂੰ ਸ਼ਰਮ ਆਂਦੀ ਹੈ ਬੋਲ ਸਿੱਧੇ ਜਿਹੜੀ ਹਾਲਾਤ ਵਿੱਚ ਹੈਗੀ ਸਾਨੂੰ ਵੀ ਬੇਵਕੂਫ ਬਣਾਣੀ ਨੰਗੀ ਹੈਗੀ ਸੀ ਤੇ ਇਹਨਾਂ ਵੱਲੋਂ ਪਾੜੇ ਹਾਂਜੀ ਇਹਨਾਂ ਨੇ ਨਹੀਂ ਪਾੜੇ ਕਿੰਨੇ ਪਾੜੇ ਨਹੀਂ ਨਾ ਨਹੀਂ ਤੇ ਘਰ ਵਾਲੇ ਹਾਂਜੀ ਇਹ ਰਾਜਨ ਨਹੀਂ ਰਾਜਨ ਰਾਜਨ ਕਾਰਨੇ ਗੱਲ ਲਈਦਾ ਕਿ ਕਿੱਡੀ ਗੱਲ ਮਾਰਦੇ ਤਾਨੂੰ ਐ ਬਿਨਾ ਗੱਲੋਈ ਤੂੰ ਹਾਂਜੀ ਦਾਜ ਹਾਂ ਦਾਜ ਨੂੰ ਲੁਭੜਿਆ ਕੀ ਚਾਹੁੰਦੇ ਤੁਸੀਂ ਹੁਣ ਅਹੀ ਇਹੋ ਜੰਨੇ ਆਹੀ ਪਰਚਾ ਘਟਾਣਾ ਪਰਚਾ ਘਟਾ ਦੇਈਆਂ ਪਰਚਾ ਘਟਾਣਾ ਰਿਆ ਨਾ ਨਹੀਂ ਇੱਥੇ ਮੇ ਨਜ਼ਰ ਹੋਇਆ ਵਿਆਨੂ 8 ਮਹੀਨੇ ਇਹ ਲੋ ਮਾਰਦਾ ਜੀ ਅੱਜ ਹਾਂਜੀ ਹਾਂਜੀ 2-3 ਵੜੀ ਗਲੀ ਵਾਲਿਆਂ ਨੇ ਬਚਾਇਆ ਜੀ ਹਾਂਜੀ ਲక్ష్ਮੀ ਕਿ ਤੁਹੋਂ ਰਹਿਣ ਵਾਲੇ ਐ ਤੁਹਾਨੂੰ ਪੂਰਾ ਪਾਈ ਨੰਬਰ ਕਰੀ ਕੀ ਮਾਮਲਾ ਸਾਰਾ ਹੈ ਇਹ ਨਾਲ ਜੀ ਮੈਂ ਹੁਣ ਅਸੀਂ ਅਫਸਰ ਸਾਡੇ ਸਾਹਮਣੇ ਕੁੜੀ ਗਈ ਬੁਲਾਣਾ ਆਂਟੀ ਜੀ ਆਓ ਬੰਦ ਲੈ ਉਹਨੂੰ ਮੈਂ ਭੱਜੀ ਗਈ ਆ ਇਹ ਉਹਨਾਂ ਨੇ ਬੁਹਾ ਬੰਦ ਕੀਤਾ ਅਸੀਂ ਧੱਕਾ ਮਾਰ ਕੇ ਤਿੰਨੇ ਦਿਨ ਅੰਦਰ ਬੜ ਗਈਆਂ ਉਹਨਾਂ ਦੇ ਸਾਨੂੰ ਅੰਦਰ ਬੜਨੀ ਤੇ ਅਸੀਂ ਧੱਕਾ ਮਾਰਿਆ ਬੁਹਾ ਮਾਰ ਕੇ ਅੰਦਰ ਬੜੇ ਆਂ ਬੜੇ ਕਈ ਕੋਠੇ ਗਈਆਂ ਵਾ ਮੈਂ ਛੁੱਡ ਮਾਰੇ ਆ ਲੱਤਾਂ ਮਾਰੀਆਂ ਬੁਹੇ ਨੂੰ ਇਹ ਨਾਲ ਚਾਤੀਆਂ ਮਾਰੀਆਂ ਤੇ ਇਹ ਨੰਗਿਆ ਕਰਕੇ ਉਹਨੂੰ ਮਾਰਨਦੇ ਹੀ ਅੰਦਰ ਇਹ ਮੁੰਡਾ ਮਾਰਨਦੇ ਹੀ ਘਰ ਵਾਲਾ ਦਾ ਘਰ ਵਾਲਾ ਮਾਰਨਦੇ ਹੀ ਮੈਂ ਕਹਾਂਦਾ ਜੇ ਨਾ ਮਾਰ ਜੇ ਨਾ ਮ ਮਰ ਜਾਣੇ ਕਿ ਨਾ ਕਹਿੰਦੇ ਮਰ ਜਾ ਮਰ ਜਾ ਮਾਰਦੇ ਮਾਦਰ ਆਏ ਜੋ ਹੈਗਾ ਮਾਰਦੇ ਮਾਦਰ ਆਜੇ ਨੂੰ ਮਾਰ ਮਾਰ ਇਹਨੂੰ ਅਸੀਂ ਜੇ ਅਸੀਂ ਥੋੜੇ ਮਾਰੇ ਬੂਆ ਨੂੰ ਤੇ ਫੇਰ ਉਹਨੇ ਬੜੀ ਮੁਸ਼ਕਲ ਆਹੀ ਥੋੜੇ ਮਾਰ ਕੇ ਬੂਆ ਖਲਾਇਆ ਲੇ ਕੋ ਤੇ ਇਹਨਾਂ ਨੇ ਚਾਤੀਆਂ ਮਾਰ ਲੀਆਂ ਕਿ ਕਹਿੰਦੇ ਆਪਣੇ ਪਾਏ ਉਹਦੇ ਕੱਪੜੇ ਪਾਟੇ ਹੀ ਭੁਲੇੜ ਕੇ ਤੇ ਥਲੇ ਸੋੜਦੇ ਜਿਹੜੇ ਨਵੇਂ ਕੱਪੜੇ ਕੱਢੇ ਉਹਨੂੰ ਮਾਰਿਆ ਜਾਂ ਪਹਿਲਾਂ ਮਾਰਦਾ ਕਹਿੰਦੇ ਮਾਰਦੇ ਪਿਆ ਬਹੁਤ ਜ਼ਿਆਦਾ ਮਾਰਦੇ ਚੱਕ ਦੀ ਨੀਰ ਪਾਇਆ ਇੱਥੇ ਰਾਜਣ ਰਾਜਣ ਮੁੰਡੇ ਦਾ ਰਾਜਣ ਅੱਛਾ ਵਾ ਮੁੰਡਾ ਹੀ ਮਾਰਦਾ ਪਰਿਵਾਰ ਵਾਲੇ ਵੀ ਨਹੀਂ ਸਾਸਰੀ ਮਾਰਿਆ ਕਦੋਂ ਸਾਸਰੀ ਕੁੱਟੀ ਆ ਸਾਸਰੇ ਮਾਰਿਆ ਨਹੀਂ ਉਹਦੇ ਬਾਰੇ ਸਾਸਰੇ ਮਾਰਿਆ ਅੱਗੇ ਕਹਿੰਦੀ ਦੱਸਿਆ ਨਾ ਨਾ ਨੇ ਹੁਣ ਮਾਰਿਆ ਜੀ ਛੋਟੇ ਮਾਰਿਆ ਬੜੀ ਯੋਦਿ ਉਹਨੂੰ ਤੇ ਦੱਕਾ ਦੇ ਮਾਰੀ ਵਾਲ ਫੜਿਆ ਰੇ ਦਾਜ ਦੇ ਕਰਨ ਮਾਰ ਵਾਲ ਫੜੇ ਕੁੱਟਿਆ ਦਾਜ ਦੇ ਕਰਨ ਮਾਰਦੇ ਆ ਜੀ ਦਾਜ ਕਰਨੇ ਮਾਰਦੇ ਨੇ ਕਹਿੰਦੇ ਪਾਗਲੇ ਕੌਣ ਨੂੰ ਮਾਰਜੀ ਕਿਥੋਂ ਰਹਿਣ ਵਾਲੇ ਹੋ ਸ਼ਕਤੀ ਨਗਰ ਦੇ ਕੀ ਮਾਮਲਾ ਸਾਰਾ ਮਾਵਲਾ ਮਾਰਿਆ ਇਹੋ ਹੀ ਹੈਗਾ ਕੁੜੀ ਨੂੰ ਚਾਰ ਪੰਜ ਵਾਰੀ ਜਨਾਂ ਨੂੰ ਮਾਰ ਕੇ ਕੁੱਟੇ ਕੇ ਭੇਜਿਆ ਫੇਰ ਵੀ ਭੇਜਦੇ ਨੇ ਚਾਰ ਬੰਦੇ ਵਿੱਚ ਪੈ ਜਾਂਦੇ ਸੀ ਇੱਧਰ ਦੇਖ ਬੰਦ ਨਾ ਇਹੋ ਹੀ ਸੋਹਣੇ ਵਾਲੇ ਇਹਦਾ ਮੇਰਾ ਜਵਾਈ ਤੇ ਵਿੱਚ ਸੱਸ ਦੇ ਨਾਲ ਅੜੀ ਨਨਾਨੀ ਜੀ ਜਵਾਈ ਦਾ ਨਾਮ ਰਾਜਨ ਭਾਈ ਕੀ ਕਹਣਾ ਜਾਂਦੇ ਕੁੜੀ ਦੇ ਚੂੜਾ ਹੱਤੀ ਹੈ ਕਿੰਨੇ ਦਿਨ ਹੋਈ ਵਿਆਹ ਨੂੰ ਹਮਾਰੇ ਪੰਜ 6 ਮਹੀਨੇ ਹੋਏ ਹਲੀ ਪੰਜ 6 ਵਾਰੀ ਕੱਟਦੇ ਇਹਨਾਂ ਨੇ ਅੱਜ ਜੰਨੀ ਮਾਰ ਮਾਰੀ ਸਾਡੇ ਮੱਲੇ ਵਾਲੇ ਆ ਗਏ ਮਾਨੂੰ ਫੇਰ ਪਤਾ ਲੱਗਾ ਵਾ ਮੱਲੇ ਵਾਲੇ ਆ ਗਏ ਮਾਰ ਕਰਦੇ ਕੀ ਹੋ ਜਾਗੀ ਉਹ ਵਈਆ ਕੁਝ ਵੀ ਨਹੀਂ ਕੋਈ ਕੰਮ ਨਹੀਂ ਕੋਈ ਕਾਰ ਨੂੰ ਘਰ ਤੱਕ ਨਹੀਂ ਹੁੰਦਾ ਨਾ ਦੇ ਤੇ ਪੂਰੀ ਭੁੱਖੇ ਭਾਣੇ ਕੰਮ ਲੱਗੀ ਜਾਂਦੀ ਹੈ ਜਿੱਲੇ ਕੋਈ ਗਾਇ ਕਹਿੰਦੀ ਤਾਂ ਕੋ ਮਰਨ ਪੈਂਦੇ ਆ ਜਿੰਨਾ ਜਰਾ ਹੋਇਆ ਵਈਆ ਨੂੰ ਹੋਏ 5-6 ਮਹੀਨੇ ਹੋਏ ਹੱਲੀ ਅੱਜ ਕੀ ਹੋਇਆ ਅੱਜ ਮੈਨੂੰ ਪਤਾ ਨਹੀਂ ਜੇ ਮਨ ਤੇ ਮੋਲੇ ਲੈ ਦੱਸਿਆ ਵਾ ਇਲਾਕਾ ਵਾਸੀ ਕਹਿ ਰਹੇ ਕਿ ਕਪੜੇ ਲਾ ਕੇ ਨੁਕਟਿਆ ਆਹੋ ਉਹ ਕਿਹਾ ਉਹ ਮੈਨੂੰ ਹੀ ਦੱਸਿਆ ਉਹਨਾਂ ਨੇ ਕੀ ਆਂਦੇ ਨੇ ਉਹਨਾਂ ਨੇ ਕਿਹਾ ਵੀ ਐਦਾਂ ਤਾਂ ਕੁੜੀ ਨੂੰ ਮਾਰਦੇ ਰਹੇ ਸੀ ਨਾ ਜਾਂਦੇ ਮੁੱਖੇ ਦੇ ਤੇ ਇਨਾਂ ਨੇ ਇਲਾਕਾ ਵਾਸੀ ਮਿਲ ਆ ਵੀ ਕਹੇ ਕਿ ਦੇਹ ਦੀ ਮੰਗ ਵੀ ਕੀਤੀ ਜਾਂਦੀ ਸੀ ਨਾ ਮੰਗਦੇ ਸੀ ਹਾਂਜੀ ਅਸੀਂ ਮਾਰੇ ਬੰਦੇ ਅਸੀਂ ਤੇ ਫਾਕ ਬਬੂ ਕਰਗਰਾ ਕੇ ਤੇ ਕੜ ਕੇ ਮਾਰਾ ਚੰਗਾ ਕਰਕੇ ਦਿੱਤਾ ਵਕਤ ਪਹਿਲੀ ਵਾਰ ਮਾਰੇ ਪਹਿਲਾਂ ਮਾਰਦਾ ਅੱਗੇ 5 6 ਵਾਰੀ ਮਾਰਿਆ ਮਾਰੇ ਦੁਨੀਆ ਨਾਲ 5 7 ਜਣੇ ਨਾਲ ਲੈ ਆਂਦੇ ਮਕਾਦੀ ਨਾਲ ਚੱਲ ਵਿੱਚ ਬੈ ਗਏ ਨਹੀਂ ਇਹ ਕੋਈ ਗਲਤੀ ਨਹੀਂ ਹੋਏਗੀ ਹੁਣ ਫੇਰ ਹੋ ਜੇ ਉਹਨੇ ਅਸੀਂ ਮੰਗ ਕੁੜੀ ਇੱਥੇ ਬਸਾਣੀ ਨਹੀਂ ਇਹ ਕੁੜੀ ਮੜਵਾਣੀ ਨਹੀਂ ਇਹ ਸਾਰਾ ਮਾਮਲਾ ਪੁਲਿਸ ਨੂੰ ਤੁਹਾਡੇ ਕੋਲ ਦੱਸਿਆ ਗਿਆ ਜੀ ਹਾਂਜੀ ਪੁਲਿਸ ਨੂੰ ਦੱਸਿਆ ਇਸ ਬਾਰੇ ਉਹ ਅੰਦਰ ਗਏ ਆ ਬੱਚਾ ਘਟਾਲ ਕੇ ਬਸ ਕੀ ਚਾਹਦੇ ਹੁੰਦੇ ਸੀ ਹੁਣ ਇਹੋ ਜਾਣੇ ਬੱਚਾ ਘਟਾਣਾ ਬਸ ਅਸੀਂ ਕੁੜੀ ਨੂੰ ਨਹੀਂ ਬਸਾਣਾ ਜਦੋਂ ਕੁੜੀ ਨੂੰ ਮਾਰਨਾ ਥੋੜਾ ਵਾ ਕੁੜੀ ਨੂੰ ਮਾਰਨਾ ਨਹੀਂ ਮਾਰਿਆ ਹੀ ਅਸੀਂ ਇਹ ਰਿਸ਼ਤਾ ਤੁਹਾਡੇ ਕਿਸ ਨੇ ਕਰਵਾਇਆ ਸੀ ਜਾਂ ਕਿਸ ਤਰ੍ਹਾਂ ਸੀਗੀ ਮੇਰੀ ਭੈਣ ਵਿੱਚ ਪਈ ਆ ਉਹ ਉਹਨਾਂ ਦੇ ਰਿਸ਼ਤੇਦਾਰ ਉਧਰੋਂ ਪਏ ਆ ਪਹਿਲੇ ਕੁਝ ਪਤਾ ਸੀ ਕਿ ਇਸ ਤਰ੍ਹਾਂ ਦਾ ਕੋਈ ਪਹਿਲੇ ਵੀ ਇਹਨਾਂ ਦੇ ਦੋ ਨੂੰਆਂ ਰੱਖਿਆ ਹੋਆ ਉਹ ਦੋਨੇ ਨਹੀਂ ਵਸਾਈਆਂ ਗੀਆਂ ਉਹਨਾਂ ਨੂੰ ਹੀ ਘਰੋਂ ਕਰਤਾ ਪਹਿਲਾ ਮੁੰਡਾ ਹੀ ਮਾਰਦਾ ਜਾਂ ਪਰਿਵਾਰ ਵਾਲੇ ਮੁੰਡਾ ਮਾਰਦਾ ਨਹੀਂ ਨਾਨ ਮਾਰਦੀ ਹੈ ਇਲਾਕਾ ਮੁੰਡੇ ਦੀ ਭੈਣ ਮਾਰਦੀ ਹੈ ਅੱਛਾ ਕਿਉਂ ਸੱਸ ਵੀ ਨਾਲ ਲਈ ਇੱਕ ਸੋੜਾ ਹੈਗਾ ਜਿਹੜਾ ਮਾਰੀ ਮੁੱਠੀ ਉਹਦੀ ਮਦਦ ਕਰਦਾ ਬੇੜੀ ਨੇ ਦੱਸਿਆ ਨਹੀਂ ਵਜ੍ਹਾ ਮਾਰਨ ਦੀ ਵਜ੍ਹਾ ਇਹੋ ਹੀ ਤੁਹਾਨੂੰ ਦੱਸਣ ਦੇ ਡਿਆ ਵਾ ਖਾਨ ਵੀ ਨੂੰ ਕੁਛ ਨਹੀਂ ਆ ਕੰਮ ਕਰਾਈ ਜਾਣਾ ਉਹ ਭੈ ਭੁੱਖਿਆ ਕੰਮ ਹੁੰਦਾ ਕਿਸੇ ਕੋਲ ਉਹ ਤਾਂ ਦਾਇ ਮੰਗਦੇ ਸਿੱਧੀ ਜੀ ਗੱਲ ਹੈ ਤੁਹਾਡੀ ਨਹੀਂ ਦੇ ਸਕਦੇ ਜੀ ਇਹ ਮਿਹਨਤ ਮਜ਼ਦੂਰੀ ਕਰਨ ਵਾਲੇ ਪੈਦਲ ਮ ਆਇਆ ਉਥੋਂ ਮਨੁੰਡੇ ਲੈ ਕੇ ਆਏ ਆ ਮ ਬੰਕੇ ਭੈਰੀ ਗਲੀ 'ਚ ਕੰਮ ਕਰਦਾ ਡਾਕਟਰ ਨਾਲ ਚਲੀ ਜਾਉਣੀ ਆ ਕਿੰਨੂ ਇਹ ਡੁਰਾਇਏ ਨੂੰ ਜਿਸ ਤਰ੍ਹਾਂ ਨੇ ਉਹਨੇ ਕੁੜੀ ਡੁਰਾਇਏ ਨੂੰ ਡਾਣੇ ਗੁੱਟੋ ਅਸੀਂ ਵੀ ਥਿੰਗ ਵਾਲੇ ਹੈਗੇ ਆ ਪਾਈਏ ਦੇ ਨਾਣੇ ਗੁੱਟੋ ਵਿੱਚ ਹੀ ਨਾਣੇ ਬੜੇ ਬੇਦਰ ਮਾਰੇ ਆਖਾ ਮਾਰੇ ਨੇ ਨਾਣੇ ਬਹੁਤ ਮਾਰੇ ਸਾਰੇ ਇਹ ਬੰਦੇ ਨੇ ਇਹ ਨਾਲ ਕਿੱਥੇ ਨਾਲ ਘਾਰੇ ਉਹਨੂੰ ਵੀ ਲਿਆਣ ਦੇ ਹੀ ਉਹਨੇ ਨਾਣ ਧਾਰੀ ਪਰਿਵਾਰ ਚੋਂ ਬਹੁਤ ਕਰਦੀ ਆ ਪਾਣੀ ਹੈਗੀ ਵਿਚਾਰੀ ਗਰੀਬ ਹੈ गावा ਫੋਨ ਉਹਦੇ ਕੋਲੋਂ ਖੋਹ ਲੈਂਦੇ ਆ ਨੀ ਮਾਪੇ ਉਹਨਾਂ ਨਾਲ ਗੱਲ ਨਾ ਕਰੇ ਕੁਛ ਨਹੀਂ ਦਿੱਤੇ ਤਾਂ ਉਹਨੂੰ ਮਾਪੇ ਕਿੱਥੇ ਰਹਿਣ ਵਾਲੇ ਆ ਪਤਾ ਨਹੀਂ ਪੁਸ਼ਪੂਰੇ ਦੇ ਇਹ ਮੇਰੇ ਹਿਸਾਬ ਨਾਲ ਲੋਕਾਂ ਗਿਆ ਉਹ ਪਿਓ ਨੂੰ ਬੁਲਾਣ ਗਏ ਹੋਏ ਆ ਗਏ ਵੀ ਹੁਣ ਆ ਗਿਆ ਆ ਗਿਆ ਬਸ ਮੁੰਡਾ ਜੀ ਜੜਦਾ ਮੁੰਡਾ ਧੋਬੀ ਦਾ ਕੰਮ ਕਰਦਾ ਪਿਓ ਨਾਲ ਪਰਿਵਾਰ ਨੂੰ ਅਸੀਂ ਚਾਹਦੇ ਆ ਇਹ ਕੁੜੀ ਨੂੰ ਅੱਛਾ ਲਿਆ ਗਏ ਨਾਨ ਨਿੱਥੇ ਲੈ ਕੇ ਆਓ ਔਰ ਫਾਂਟਾ ਲਾਓ ਕੋਲ ਨੂੰ ਪਤਾ ਲੱਗਿਆ ਮੈਂ ਕਿੱਦਾਂ ਸਾਰਾ ਘੁਟਿਆ ਨਾਨ ਨਹੀਂ ਲੈ ਕੇ ਆਓ ਲੜਕੀ ਦੇ ਪਰਿਵਾਰ ਨੂੰ ਪਤਾ ਸੀ ਕਿ ਇਹਨਾਂ ਮਾਰਦੇ ਘੁਟਦੇ ਪਤਾ ਹੀ ਉਹਨਾਂ ਨੂੰ ਪਤਾ ਹੀ ਭਾਜੀ 3-4 ਭਾਜੀ ਜਦੋਂ ਗਰੀਬ ਬੰਦਾ ਹੁੰਦਾ ਨਾ ਉਹ ਕਹਿੰਦਾ ਕਿ ਚਲੋ ਧੀ ਵੀ ਆਈ ਹੈ ਚਲੋ ਬਸ ਜਾਵੇ ਔਰ ਫੇਰ ਭੇਜ ਦਿੰਦੇ ਸੀ ਪਰ ਅੱਜ ਤੇ ਹਾਦੀ ਹੋ ਗਈ ਹੈ ਉਹਨ ਹਾਂਜੀ ਥਾਣੇ ਆਏ ਮੋਗੰਬੁਰੇ ਥਾਣੇ ਆਏ ਆ ਹਾਂਜੀ ਖਾਣੇ ਵਾਲੇ ਖਾਣੇ ਵਾਲੇ ਕਰਦੇ ਵੀ ਆਪਣੀ ਕਾਰਵਾਈ ਕਹਿੰਦੇ ਕੁੜੀ ਨਾਲ ਨਿਆਂ ਹੀ ਹੋਏਗਾ ਨਹੀਂ ਆਏ ਨਾ ਨਾ ਨੂੰ ਵੀ ਨਾਲ ਲਿਆਇਆ ਜਾਵੇ ਨਾ ਨਾ ਨੂੰ ਵੀ ਨਾਲ ਲੈ ਕੇ ਉਹ ਤਾਂ ਸਾਹ ਭਾਜੀ ਨਾਲ ਦੀ ਤਿੰਨ ਨੂੰਆਂ ਹੈਗੀਆਂ ਨਾ ਵੱਡੀ ਅਸੀਂ ਵੱਡੀ ਨੇ ਕੇਸ ਕੀਤਾ ਹੋਇਆ ਇਹਨਾਂ ਦੇ ਉਹ ਐਨਾ ਭੰਨਿਆ ਮੈਂ ਹੱਥ ਮਾਰੇ ਕਾਕੇ ਬੂਆ ਖੋ ਗਏ ਨਹੀਂ ਧੋਖਰੇ ਮੁੜ ਕੇ ਬਾਹਰ ਆਇਆ ਉਹ ਤੇ ਮੁੜ ਕੇ ਨਹੀਂ ਇਹ ਫਿਰ ਤੁਸੀਂ ਨੋਕਸੀ ਨਹੀਂ ਹੋਇਆ ਬਾਹਰ ਆਇਆ ਤੁਸੀਂ ਥੋੜਾ ਪਿਛੇ ਹਟਾ ਹਾਂਜੀ ਪਵਨ ਜੀ ਕੀ ਮਾਮਲਾ ਦੱਸੋ ਥੋੜਾ ਜਿਹਾ ਦੱਸਿਆ ਇਹ ਮਾਰੇ ਦੱਸਿਆ ਵੇੜਾ ਦੁਬਾਰਾ ਇਹ ਗੱਲ ਹੀ ਜਿਹਨੂੰ ਮਾਰਦੇ ਕੁੱਟਦੇ ਆ ਖਾਨਦਾਨ ਵਿੱਚ ਕੰਨੇ ਨੇ ਕੰਮ ਕਰਾਈਦੇ ਆ ਹਾਂ ਉਸ ਨੂੰ ਦਾਜ ਮੰਗਦੇ ਆ ਨਹੀਂ ਗਰੀਬੀ ਦਾਵੇਂ ਨੇ ਬੰਦਾ ਨਿੱਪਾ ਵਿਆਹੀ ਕਿਤਨੀ ਵਿਆਹੀ ਕਿੰਨਾ ਚਿਰ ਹੋਇਆ ਵੈਨੂੰ ਵਿਆਹ ਨੂੰ ਹਾਲੀਏ ਪਾਇਆ 8 ਮਹੀਨੇ ਕੇ ਜਿੰਦੀ ਵਿਆਹ ਨੂੰ ਹਾਲੀ 6 6 ਮਹੀਨੇ ਹੋਏ ਹਾਂਜੀ ਪੈਨੋ ਮਾਰਦੇ ਹਾਂਜੀ ਹਾਂ ਚਾਰ ਪੰਜ ਵਾਰੀ ਅੱਗੇ ਮਾਰ ਚੁੱਕੇ ਤਵੇ ਭੇਜ ਦੇਈਦਾ ਕਿ ਕੋਈ ਆ ਜਾਂਦਾ ਵਿੱਚ ਪੈਂਦਾ ਇਹਦਾ ਲੈ ਨਹੀਂ ਐਕ ਨਹੀਂ ਕੰਮ ਹੋਏਗਾ ਫੇਰ ਉਹ ਹੀ ਕੰਮ ਸੀਰੀਅਰ ਦਾ ਮੁੰਡਾ ਪੈਨੇ ਦਵਾਈ ਦਾ ਕਰਨ ਹਾਂਜੀ ਦਵਾਈ ਦਾ ਦਵਾਈ ਦਾ ਦਵਾਈ ਦੇ ਕਰ ਲੋਕੀ ਲੋਕੀ ਕਿਹੜੇ ਹਾਲਾਤਾਂ ਚ ਵਯਾ ਤੁਹਾਡੇ ਪਿਤਾ ਜੀ ਨੇ ਤੁਹਾਨੂੰ ਬੰਨੂ ਨਹੀਂ ਸਮਝੀ ਜੀ ਜਿਹੜਾ ਲੜਕੀ ਦੇ ਨਾਲ ਲੜਕੀ ਦਾ ਵੀਰ ਜੀ ਕੰਪਲੇਂਟ ਆਈ ਜੀ ਇਹ ਦੋਨਾਂ ਤਰ੍ਹਾਂ ਪਾਰਟੀ ਨੇ ਬੁਲਾ ਲਿਆ ਜੋ ਬੰਦੀ ਕਾਰਵਾਈ ਕਾਨੂੰਨੀ ਕੀਤੀ ਜਾਊਗੀ ਕੀ ਦੱਸਿਆ ਜੀ ਉਹਨਾਂ ਨੇ ਚਮਲੇਟ ਦੇ ਵਿੱਚ ਲੀਡ ਬੁਲਾ ਰਹੇ ਦੋ ਪਾਰਟੀਆਂ ਸੁਣ ਰਹੇ ਦੋਨ ਪਾਰਟੀਆਂ ਗੱਲ ਸੁਣਦੇ ਆ ਨਹੀਂ ਜੀ ਅਜੇ ਇੱਥੇ ਕੋਈ ਮੌਕੇ ਤੇ ਜਏ ਹਾਂ ਤੇ ਬੁਲਾਈਆਂ ਦੋਵੇਂ ਪਾਰਟੀਆਂ ਜੋ ਵੀ ਗੱਲ ਤੱਥਾ ਇਹ ਸਾਰੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਆ ਕਿੱਥੋਂ ਦੇ ਰਹਿਣ ਵਾਲੇ ਕਿੱਥੋਂ ਦੇ ਇਹ ਲੜਕੀ ਹੈਗੀ ਜੀ ਪਿੱਛੋਂ ਸ਼ਕਤੀ ਨਗਰ ਦੀ ਤੇ ਇਹ ਇਹ ਲੜਕਾ ਪ੍ਰਵਾਹ ਧਰਮ ਸਿੰਘ ਗਲੀ ਨੰਬਰ 5 ਤਰਨਪੁਰਾ ਸਰ ਕਹਿੰਦੇ ਅੱਗੇ ਵੀ ਲੜਕਾ ਤਾਂ ਪਰੇਸ਼ਾਨ ਕਰਦਾ ਸੀ ਅਜੇ ਤੇ ਕੋਈ ਗੱਲ ਨਹੀਂ ਸਾਨੂੰ ਆਈ ਸਾਨੂੰ ਤਾਂ ਹੁਣ ਹੀ ਪਤਾ ਲੱਗਾ ਜੀ ਮੌਕੇ ਤੇ ਗਏ ਆ ਤੇ ਲੜਕੇ ਦਾ ਨਾਮ ਕੀ ਸਰ ਜਿੰਨੇ ਵੱਲ ਖੜੇ ਲੜਕੇ ਦਾ ਨਾਮ ਹੈਗਾ ਜੀ ਮੈਂ ਸਰ ਰਾਜ ਜੀ ਕੀ ਨਾਮ ਹੈ ਸਰ ਰਾਜਨ ਰਾਜਨ ਸਰ ਇਹ ਦੋਵੇਂ ਸੋਹਰਾ ਪਰਿਵਾਰ ਸੋਹਰੇ ਪਰਿਵਾਰ ਦੇ ਮਾਰਿਆ ਜੀ ਨਹੀਂ ਜੀ ਕੋਈ ਸਾਨੂੰ ਤੇ ਕੋ ਸਾਡੇ ਸਾਹਮਣੇ ਤੇ ਕੋਈ ਗੱਲਬਾਤ ਨਹੀਂ ਅਸੀਂ ਮੌਕੇ ਤੇ ਗਏ ਆ ਵੇਖਿਆ ਸਾਰਾ ਕੁਝ ਪਰ ਦੋਨੋਂ ਪਾਰਟੀਆਂ ਨੇ ਬੁਲਾ ਰਿਆ ਸਿਰ ਜਿਹੜਾ ਲੜਕਿਆਂ ਦਾ ਰਹਿਣ ਵਾਲਾ ਕਿੱਥੋਂ ਦਾ ਹੋ ਗਿਆ ਤੁੰਦ ਕਿਹੜੀ ਜਗ੍ਹਾ ਦੇ ਲੜਕਾ ਪਰਿਵਾਰ ਹਾਂਜੀ ਹਾਂਜੀ ਇਹ ਧਰਮਪੁਰਾਇ ਗਲੀ ਦੇ ਵਿੱਚ ਪੈਂਦੇ ਸਿਰ ਕੁੜੀ ਦੇ ਮਾਂ ਪਿਓ ਸੱਤੇ ਬੁਲਾ ਰਹੇ ਜੀ ਬੁਲਾ ਰਹੇ ਆ ਰਹੇ ਆ ਬਸ ਆਉਂਦੇ ਸੁਣ ਕੇ ਦੋਨੋਂ ਨਹੀਂ ਨਹੀਂ ਲੜਕੀ ਕੋਈ ਗਾਂ ਦੀ ਉਹਦੇ ਮਾਂ ਪਿਓ ਬੁਲਾ ਰਹੇ ਆਂ ਫਿਰ ਉਹਨੇ ਸੁਣਦੇ ਦੋਨੋਂ ਕਿਹੜੀ ਕਾਰਵਾਈ ਹੋਈ ਜੀ ਹਾਂ ਜੋ ਬੰਦੀ ਕਾਰਵਾਈ ਕਰਾਂਗੇ ਜੋ ਵੀ ਮਾਨ ਸਾਹਿਬ ਮਿਲੇਗਾ ਲੜਕੀ ਬਿਲਕੁਲ ਜੀ ਜੋ ਵੀ ਹੋਇਆ ਜੋ ਲੜਕੀ ਬਿਆਨ ਲਖਾਈ ਹੋ ਜੋ ਲੜਕੀ ਪਰ ਬਿਆਨ ਲਖਾਇਆ ਕ ਬੰਦੀ ਕਾਰਵਾਈ ਕਰਾਂਗੇ ਇਲਾਕੇ ਪਾਸੇ ਇਲਾਕੇ ਵਾਲਿਆਂ ਨੇ ਕਿਹਾ ਹੈ ਕਿ ਅੱਗੇ ਵੀ ਇਹ ਤੰਗ ਪ੍ਰੇਸ਼ਾਨ ਹੋ ਕਾਫੀ ਦੇਰ ਤੱਕ ਜਿਹੜੇ ਵੀ ਤਾਥਾ ਇਹ ਸਾਹਮਣੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੋ ਵੀ ਹੋਇਆ